ਨਹੀਂ ਚਲੇਗੀ, ਨਹੀਂ ਚਲੇਗੀ। ਚੁਟਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਟਰੰਪ ਦੀਆਂ ਜਿੰਦਾਬਾਦ, ਜਿੰਦਾਬਾਦ।
ਤੁਹਾਡਾ ਅੱਜ ਜਿਹੜਾ ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ?
ਜੀ, ਮੇਰਾ ਨਾਮ ਰਣਜੀਤ ਸਿੰਘ ਹੁੰਦਲਿਆ ਤੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ, ਉਹ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਖਿਲਾਫ ਫੂਕਿਆ ਗਿਆ ਵਾ।
ਜੀ, ਕੀ ਕਾਰਨ ਕੀ ਹੈ ਜੀ?
ਕਾਰਨ ਇਹ ਆ ਜੀ, ਜਦੋਂ ਮੋਦੀ ਸਾਹਿਬ ਆਪਣੇ ਅੱਜ ਤੋਂ ਕੁਝ ਹਫ਼ਤੇ ਪਹਿਲਾਂ ਯੂਐਸ ਦੇ ਵਿਜ਼ਿਟ ਤੇ ਗਏ ਸੀ, ਉੱਥੇ ਇੱਕ ਡੀਲ ਸਾਈਨ ਕਰਕੇ ਆਏ ਆ। ਅੱਗੇ ਕੀ ਹੁੰਦਾ ਸੀ ਕਿ ਜੇ ਭਾਰਤ ਵਿੱਚ ਕੋਈ ਮਹਿੰਗੀ ਮਹਿੰਗੀ ਚੀਜ਼ ਆਉਂਦੀ ਆ, ਜਿਹਨੂੰ ਲਗਜ਼ਰੀ ਟੈਕਸ ਕਹਿੰਦੇ ਆ, ਉੱਤੇ 100% ਟੈਰਿਫ ਲੱਗਦਾ ਹੁੰਦਾ ਸੀ। ਪਰ ਉੱਥੇ ਨਵੀਂ ਜਿਹੜੀ ਡੀਲ ਸਾਈਨ ਕਰਕੇ ਆਏ ਆ, ਜਿਹੜੇ ਯੂਐਸ ਕੰਪਨੀ ਦੇ ਹਾਰਲੇ ਡੇਵਿਡਸਨ ਮੋਟਰਸਾਈਕਲ ਆ, ਟੈਸਲਾ ਦੀਆਂ ਕਾਰਾਂ ਵਾ, ਉਹ ਨਵੀਂ ਨੀਤੀ ਦੇ ਹਿਸਾਬ ਨਾਲ ਸਿਰਫ 10% ਟੈਕਸ ਲੱਗਿਆ ਕਰੂਗਾ ਇੰਡੀਆ 'ਚ ਤੇ ਉਹ ਇੱਥੇ ਨਿਰਯਾਤ ਹੋ ਜਾਣਗੀਆਂ। ਇਹ ਤੋਂ ਇਸੇ ਇਸੇ ਦੀ ਅਗਲੀ ਜਿਹੜੀ ਨੀਤੀ ਆ, ਖੇਤੀ ਦੀ ਨੀਤੀ ਆਉਂਦੀ ਆ, ਜਿਹਦੇ ਵਿੱਚ ਅੱਗੇ ਇੰਡੀਆ 50% ਟੈਕਸ ਲਾਉਂਦਾ ਹੁੰਦਾ ਸੀ, ਹੁਣ ਉਹ ਚਲੋ 46% ਕੀਤਾ, 4% ਘੱਟ ਕੀਤਾ, ਪਰ ਅਗਲੀ ਜਿਹੜੀ ਟੇਬਲ ਟਾਕ ਉਹਦੇ ਵਿੱਚ 10% ਦੀ ਗੱਲ ਹੋ ਰਹੀ ਆ ਕਿ 10% ਟੈਕਸ ਲਾਇਆ ਜਾਣਾ ਵਾ। ਜੇ ਇਹ ਚੀਜ਼ ਹੁੰਦੀ ਆ, ਯੂਐਸ ਕੋ ਬੰਪਰ ਪੈਦਾਵਾਰ ਆ ਮੱਕੀ ਦੀ, ਉਹ ਮੱਕੀ ਪੰਜਾਬ 'ਚ ਆਯਾਤ ਹੋਊਗੀ, ਜਿਹੜੀ ਕਿ ਆਪਣਾ ਜਿਹੜੀ ਨਾਰਮਲ ਕੀਮਤ ਆ ਉਹਦੇ ਵਿੱਚ 1500 ਤੋਂ ਘੱਟ ਗਿਰਾਵਟ ਆ ਜਾਊਗੀ, ਜਿਹਦੇ ਕਰਕੇ ਆਪਣੇ ਪੰਜਾਬ ਦਾ ਤੇ ਭਾਰਤ ਦੇ ਕਿਸਾਨ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਊਗਾ। ਇਸ ਵਾਰ ਜੇ ਤੁਸੀਂ ਵੇਖੋਗੇ ਤੇ ਕਣਕ ਦੀ ਪੈਦਾਵਾਰ ਕਿਸਾਨਾਂ ਘੱਟ ਕੀਤੀ ਆ, ਮੱਕੀ ਦੀ ਜ਼ਿਆਦਾ ਸ਼ੁਰੂ ਕੀਤੀ ਆ, ਤਾਂ ਕਿ ਜਿਹੜੀ ਇੰਡੀਆ ਦੀ ਨੀਡ ਆ ਪੂਰੀ ਕੀਤੀ ਜਾਵੇ। ਤੇ ਉਹ ਕਿਸਾਨਾਂ ਦੀ ਜਿਹੜੀ ਮਿਹਨਤ ਆ ਉਹਨੂੰ ਸਾਈਡ ਤੇ ਕਰਕੇ ਬਾਹਰੋਂ ਮੱਕੀ ਮੰਗਾਉਣ ਲੱਗੇ ਆ, ਜਿਹੜੀ ਆ ਇੰਟਰਨੈਸ਼ਨਲ ਮਾਰਕੀਟ 'ਚ ਬਹੁਤ ਰੇਟ ਘੱਟ ਆ ਤੇ ਮੱਕੀ ਦੀ ਕੁਆਲਿਟੀ ਵੀ ਐਡੀ ਵਧੀਆ ਨਹੀਂ ਆ। ਇੱਕ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਊਗਾ ਤੇ ਇੱਕ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਕਿ ਉਹਨਾਂ ਦੀ ਪੇ ਡਬਲ ਹੋ ਜਾਊਗੀ, ਉਹਨਾਂ ਦੀ ਇਨਕਮ ਡਬਲ ਹੋ ਜਾਊਗੀ, ਉਹ ਵਾਅਦਾ ਖਿਲਾਫੀ ਵੀ ਹੋ ਜਾਊਗੀ, ਜਿਹਦੇ ਕਰਕੇ ਆਪਣੇ ਕਿਸਾਨ ਖੁਦਕੁਸ਼ੀਆਂ ਦੇ ਰਾਹ ਵੱਲ ਜਾਣਗੇ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪੁਤਲਾ ਸਾੜਿਆ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਨਰਿੰਦਰ ਬਹਿਲ, ਪ੍ਰਧਾਨ ਜ਼ਿਲ੍ਹਾ ਆੜ੍ਹਤੀ ਐਸੋਸੀਏਸ਼ਨ ਅੰਮ੍ਰਿਤਸਰ। ਅੱਜ ਕਿਸਾਨ ਸੰਯੁਕਤ ਮੋਰਚੇ ਨੇ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਦੇ ਖਿਲਾਫ ਜਿਹੜਾ ਉਹਨਾਂ ਨੇ ਅੱਜ ਪੁਤਲਾ ਸਾੜਿਆ। ਉਹਨਾਂ ਨੂੰ ਸ਼ੰਕਾ ਪੈਦਾ ਹੋਈ ਆ ਵੀ ਜੇ ਟੈਕਸਲਾ ਕਾਰਾਂ ਜਿੱਥੇ 100% ਟੈਕਸ ਸੀ, ਉਹਦਾ 10% ਟੈਕਸ ਰਹਿਣ ਹੈ ਪ੍ਰਧਾਨ ਮੰਤਰੀ ਜੀ ਨਾਲ ਡੀਲ ਕਰਕੇ। ਅਮਰੀਕਾ ਦੇ ਵਿੱਚ ਮੱਕੀ ਦੀ ਫਸਲ ਬੰਪਰ ਆ, ਉਹਦੇ ਬਾਰੇ ਵੀ ਸ਼ੰਕਾ ਪੈਦਾ ਹੋਈ ਆ ਵੀ ਜਿੱਤੇ ਉਹ ਟੈਕਸ ਫ੍ਰੀ ਆਈਟਮ ਕਰਕੇ ਦੇਸ਼ ਦੇ ਵਿੱਚ ਮੱਕੀ ਜਿਹੜੀ ਆ ਬਾਹਰੋਂ ਮੰਗਾਈ ਜਾਏਗੀ। ਇਹ ਕਰਕੇ ਇੱਕ ਸੰਯੁਕਤ ਕਿਸਾਨ ਮੋਰਚੇ ਨੇ ਉਹਨਾਂ ਦੇ ਖਿਲਾਫ ਜਿਹੜਾ ਅੱਜ ਪੁਤਲਾ ਸਾੜਿਆ ਹੈ। ਅਸੀਂ ਵੀ ਇਹ ਬੇਨਤੀ ਕਰਦੇ ਹਾਂ ਵੀ ਜੇ ਪੰਜਾਬ ਦੀ ਫਸਲ ਅੱਜ ਥੋੜ੍ਹੀ ਜਿਹੀ ਫਸਲ ਦੀ ਪੈਦਾਵਾਰ ਵੱਧ ਹੋ ਜੇ ਤੇ ਉਹ ਕਿਸਾਨ ਜਿਹੜਾ ਪੰਜਾਬ ਦਾ ਰੁਲ ਜਾਂਦਾ, ਪੂਰੇ ਦੇਸ਼ ਦਾ ਰੁਲ ਜਾਂਦਾ। ਇਸੇ ਤਰ੍ਹਾਂ ਜੇ ਮੱਕੀ ਪੰਜਾਬ ਦੀ ਹੁਣ ਪੈਦਾਵਾਰ ਹੋਣ ਲੱਗੀ ਸ਼ੁਰੂ, ਬਿਹਾਰ ਦੇ ਵਿੱਚ ਬੰਪਰ ਫਸਲ ਆਪਣੇ, ਮੱਧ ਪ੍ਰਦੇਸ਼, ਹਰਿਆਣਾ, ਯੂਪੀ, ਪੰਜਾਬ ਜੇ ਫਸਲ ਪੈਦਾ ਮੱਕੀ ਸ਼ੁਰੂ ਹੋ ਚੁੱਕੀ ਆ, ਅੱਜ ਇਥੋਲ ਜਿਹੜਾ ਬਣਨਾ ਸ਼ੁਰੂ ਹੋ ਗਿਆ, ਇਹ ਕਰਕੇ ਕਿਸਾਨ ਨੂੰ ਵੀ ਥੋੜ੍ਹਾ ਜਿਹਾ ਭਾਅ ਮਿਲਣਾ ਸ਼ੁਰੂ ਹੋ ਗਿਆ ਸੀ ਵੱਧ। ਤੇ ਜੇ ਆਪਾਂ ਬਾਹਰੋਂ ਇੰਪੋਰਟ ਕਰਾ ਲਈ ਤੇ ਫਿਰ ਕਿਸਾਨ ਤੇ ਰੁਲ ਜਾਣਾ। ਕਿਸਾਨ ਕਿੱਥੇ ਜਾਣਾ? ਮੱਕੀ ਦਾ ਫਿਰ ਭਾਅ ਰਹਿ ਜਾਏਗਾ 1400-1500, ਕਿਸਾਨ ਕਿੱਥੇ ਰੁਲ ਜੂਗਾ? ਇਹ ਕਰਕੇ ਅਸੀਂ ਪ੍ਰਧਾਨ ਮੰਤਰੀ ਅੱਗੇ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੋਈ ਵੀ ਫੈਸਲਾ ਜਿਹੜਾ ਕਿਸਾਨਾਂ ਦੇ ਖਿਲਾਫ ਹੈ ਨਾ ਲਿਆ ਜਾਵੇ ਔਰ ਕਿਸਾਨੀ ਦੀ ਫਸਲ ਨੂੰ ਜਿਹੜਾ ਹਮੇਸ਼ਾ ਵੱਧ ਤੋਂ ਵੱਧ ਐਕਸਪੋਰਟ ਕਰਾ ਕੇ ਜਿਹੜੀ ਪੰਜਾਬ ਦੀ ਫਸਲ ਆ, ਪੂਰੇ ਦੇਸ਼ ਦੀ ਫਸਲ ਆ, ਕਿਸਾਨਾਂ ਦੀ ਜਿਹੜੀ ਆ ਫਸਲ ਆ, ਦੁੱਗਣੀ ਆਮਦਨ ਕੀਤੀ ਜਾਵੇ। ਔਰ ਜੇ ਇਹ ਨਹੀਂ ਕਰਦੇ, ਜੇ ਦੁਬਾਰਾ ਫਿਰ ਇੰਪੋਰਟ ਕਰਾਉਣਾ ਬਾਹਰੋਂ ਫਸਲਾਂ, ਜਿਹਦਾ ਆਪਣੇ ਦੇਸ਼ ਦੇ ਵਿੱਚ ਕਾਲ ਪੈ ਗਿਆ ਹੋਵੇ ਫਿਰ ਤੇ ਆਪਾਂ ਕਰਾਈਏ ਬਾਹਰੋਂ ਐਕਸਪੋਰਟ। ਜੇ ਆਪਣੀ ਪੰਜਾਬ ਵਿੱਚ, ਦੇਸ਼ ਵਿੱਚ ਵਾਧੂ ਫਸਲ ਆ, ਫਿਰ ਬਾਹਰੋਂ ਇੰਪੋਰਟ ਕਰਾਉਣ ਦਾ ਫਰਜ਼ ਨਹੀਂ ਬਣਦਾ। ਇਹ ਕਰਕੇ ਅਸੀਂ ਕਿਸਾਨ ਜਥੇਬੰਦੀ ਦੇ ਨਾਲ ਆ, ਸੰਯੁਕਤ ਮੋਰਚੇ ਦੇ ਨਾਲ। ਜੇ ਇਹਨਾਂ ਦੀ ਮੰਗ ਤੇ ਨਹੀਂ ਗੌਰ ਕਰਦੀ ਸਰਕਾਰ, ਅਸੀਂ ਇਹਨਾਂ ਦੇ ਨਾਲ ਡਟ ਕੇ ਸਾਥ ਦਿਆਂਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.